ਭਰ ਲੋ ਟਰਾਲੀਆਂ ਤੇ ਖਿੱਚ ਲੋ ਤਿਆਰੀ, ਸੈਂਟਰ ਨਾ ਪੇਚਾ ਪੈਣਾ ਫੇਰ ਇੱਕ ਵਾਰੀ। ਜਦੋਂ ਕਰੇਂਗੀ ਕਿਸਾਨਾਂ ਨੂੰ ਖਰਾਬ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ।
ਜਿਸ ਤਰੀਕੇ ਦੇ ਨਾਲ ਪੱਥਰ ਰੱਖੇ ਹੋਏ, ਸੀਮੈਂਟ ਦੇ ਨਾਲ ਪੱਕੀ ਕੰਸਟਰਕਸ਼ਨ ਕਰ ਦਿੱਤੀ ਗਈ ਹੈ, ਕਿੱਲ ਲਗਾ ਦਿੱਤੇ ਗਏ ਹੈ, ਸੈਵਨ ਲੇਅਰ ਇੱਥੇ ਜਿਹੜੀ ਬੈਰੀਕੇਟਿੰਗ ਕੀਤੀ ਹੋਈ ਹੈ, ਕੀ ਲੱਗਦਾ ਹੈ ਵੀ ਇਹ ਸਭ ਜ਼ਰੂਰੀ ਸੀਗਾ ਉਹਨੂੰ ਰੋਕਣ ਵਾਸਤੇ ਜਿਹੜਾ ਅੰਨਦਾਤਾ ਹੈ ਦੇਸ਼ ਦਾ?
ਸਰਕਾਰਾਂ ਕਿੱਦਾਂ ਦੀਆਂ ਹੁੰਦੀਆਂ ਨੇ, ਜਿਹੜਾ ਤੁਹਾਡਾ ਅੰਨਦਾਤਾ ਹੈ ਹੈ ਨਾ, ਉਹ ਕਿਹੜਾ ਏ ਕੇ ਸੰਤਾਲੀ ਲੈ ਕੇ ਆ ਰਿਹਾ, ਤੁਹਾਡੇ ਨਾਲ ਲੜਨ ਦਾ ਕੋਈ ਆ ਨਹੀਂ ਰਿਹਾ। ਤੇ ਸਾਡੀ ਦਿਲੀ ਦੁਆ ਹੈ, ਕਿਸੇ ਕੋਲ ਟਾਈਮ ਨਹੀਂ ਇੰਨਾ ਹੈਗਾ ਆ ਕੇ ਇੱਥੇ ਮੱਥੇ ਲਾਈਏ ਸਰਕਾਰਾਂ ਨਾਲ, ਪਾਣੀ ਦੀਆਂ ਬੁਛਾਰਾਂ ਝੱਲੀਏ, ਆਂਸੂ ਗੈਸ ਝੱਲੀਏ, ਹੈ ਨਾ, ਕਿਸੇ ਕੋਲ ਟਾਈਮ ਨਹੀਂ।
ਜੀ
ਉਹ ਮਜਬੂਰੀ ਨੂੰ ਮਰਦੇ ਆ ਰਹੇ ਨੇ ਕਿਉਂਕਿ ਕਿਸਾਨੀ ਦਾ ਬੁਰਾ ਹਾਲ ਹੈ। ਸਾਰੇ ਛੱਡ ਛੱਡ ਕੇ ਇੱਥੋਂ ਬਾਹਰ ਨੂੰ ਜਾ ਰਹੇ ਨੇ ਕਿਉਂਕਿ ਇੱਥੇ ਸਾਰਿਆਂ ਨੂੰ ਲੱਗ ਰਿਹਾ ਯਾਰ ਇੱਥੇ ਫਿਊਚਰ ਹੀ ਨਹੀਂ ਹੈਗਾ ਕੋਈ। ਕਾਰਪੋਰੇਟ ਘਰਾਣਿਆਂ ਦਾ ਚੌਦਾਂ ਲੱਖ ਕਰੋੜ ਦੇ ਕਰੀਬ ਪਿਛਲੇ ਤਿੰਨ ਚਾਰ ਸਾਲਾਂ 'ਚ ਮਾਫ ਕਰਤਾ, ਉਹ ਫੰਡਿੰਗਾਂ ਦੇ ਦਿੰਦੇ ਨੇ ਸਰਕਾਰਾਂ ਨੂੰ।
ਜੀ
ਤੇ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਐਮ ਐਸ ਪੀ ਹੈ ਜਿਹੜਾ ਕਿਸਾਨਾਂ ਨੂੰ ਦਿੱਤਾ ਜਾਵੇ। ਸਿਰਫ ਕਿਸਾਨ ਹੀ ਇੱਦਾਂ ਦਾ ਵਾ, ਪੰਜ ਰੁਪਈਏ ਜਾਂ ਫਰੀ 'ਚ ਆਲੂ ਦੇ ਦਿਓ ਤੇ ਗ੍ਰਾਮਾਂ ਦੇ ਹਿਸਾਬ ਨਾਲ ਚਿਪਸ ਮਿਲਣੇ ਆ, ਹੈ ਨਾ।
ਜੀ ਬਿਲਕੁਲ ਜੀ
ਤੇ ਕਿਸਾਨ ਤਾਂ ਹੀ ਰੋਂਦਾ ਹੈ ਕਿ ਯਾਰ ਸਾਨੂੰ ਐਮ ਐਸ ਪੀ ਦਾ ਕਾਨੂੰਨ ਬਣਾ ਦਿਓ ਕਿ ਸਾਡੀ ਸਰ੍ਹੋਂ, ਸਾਡੀ ਮੱਕੀ, ਸਾਡੀ ਜਿੰਨੀਆਂ ਵੀ ਫਸਲਾਂ ਨੇ ਵੀ ਇੰਨੇ 'ਚ ਵਿਕਣਗੇ। ਤੇ ਕਿਸਾਨਾਂ ਦਾ ਜਿਹੜਾ ਰੇਟ ਹੈ ਸੀ ਟੂ ਪਲੱਸ ਫਿਫਟੀ ਸਵਾਮੀਨਾਥਨ ਜੀ ਰਿਪੋਰਟ ਦੇ ਹਿਸਾਬ ਨਾਲ, ਜਿਨ੍ਹਾਂ ਨੂੰ ਭਾਰਤ ਰਤਨ ਦਿੱਤਾ ਸਰਕਾਰ ਨੇ, ਉਹਦੇ ਹਿਸਾਬ ਨਾਲ ਮਿਲ ਜੇ।
ਜੀ
ਤੇ ਸ਼ਹੀਦ ਕਿਸਾਨਾਂ ਨੂੰ ਹਜੇ ਤੱਕ ਮੁਆਵਜ਼ਾ ਨਹੀਂ ਮਿਲਿਆ। ਐਗਰੀਕਲਚਰ ਸੋਧ ਬਿੱਲ ਹੈ, ਉਹਦੇ 'ਚੋਂ ਕਿਸਾਨੀ ਨੂੰ ਬਾਹਰ ਨਹੀਂ ਕੱਢਿਆ ਗਿਆ, ਕਿਸਾਨਾਂ ਨੂੰ ਜੇਲ੍ਹ ਦਾ ਉਹਦੇ 'ਚ ਹੈਗਾ ਵੀ ਤੁਸੀਂ ਅੱਗ ਲਾਓਗੇ। ਤੇ ਇੱਦਾਂ ਦੀਆਂ ਚੀਜ਼ਾਂ ਨੇ, ਜਾਇਜ਼ ਮੰਗਾਂ ਨੇ, ਸਰਕਾਰ ਨੇ ਜਿਹੜਾ ਪ੍ਰੋਮਿਸ ਕੀਤਾ ਸੀ। ਤਾਂ ਕਿਸਾਨੀ ਲੀਡਰਾਂ ਨੂੰ ਲੱਗਿਆ ਯਾਰ ਵੀ ਦੋ ਸਾਲ ਹੋ ਗਏ, ਵੀ ਮਜਬੂਰ ਹੋ ਕੇ ਉਹ ਆ ਰਹੇ ਨੇ।
ਇਸ ਵੇਲੇ ਸ਼ੰਭੂ ਬਾਰਡਰ ਦੇ ਉੱਤੇ ਖੜੇ ਆ, ਹਾਲਾਤ ਪਹਿਲਾਂ ਵਾਂਗੂ ਬਣਦੇ ਦਿਖਾਈ ਦੇ ਰਿਹਾ। ਕਿਸਾਨਾਂ ਦੇ ਵੱਲੋਂ ਕਾਲ ਦਿੱਤੀ ਗਈ ਹੈ ਕਿ ਅਸੀਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਭਲਕੇ ਦਿੱਲੀ ਵੱਲ ਨੂੰ ਕੂਚ ਕਰਨਾ ਹੈ, ਪਰ ਅਗਲੇ ਪਾਸੇ ਪ੍ਰਸ਼ਾਸਨ ਨੇ ਵੀ ਪੁਖਤਾ ਪ੍ਰਬੰਧ ਕੀਤੇ ਕੀਤੇ ਹੋਏ ਨੇ ਤੇ ਹੁਣ ਵੇਖਣਾ ਬਣਦਾ ਹੈ ਕਿ ਉਧਰਲੇ ਪਾਸੇ ਕਿਸਾਨਾਂ ਦਾ ਕੀ ਕੁਝ ਰਹਿਣ ਵਾਲਾ।
ਲਾਲੀ ਸ਼ਾਲ ਲਿਆ।
Resham Singh Anmol ਪੰਜਾਬੀ ਗਾਇਕ ਨੇ, ਪਿਛਲੇ ਕਿਸਾਨੀ ਅੰਦੋਲਨ ਵੇਲੇ ਵੀ ਉਹਨਾਂ ਨੇ ਇੱਕ ਵੱਖਰੀ ਤੇ ਇੱਕ ਵੱਡੀ ਤੇ ਇੱਕ ਅਹਿਮ ਭੂਮਿਕਾ ਨਿਭਾਈ ਸੀ, ਲੋਕਾਂ ਨੂੰ ਵੀ ਇਕਜੁੱਟ ਕਰਕੇ ਰੱਖਿਆ ਸੀ ਤੇ ਲਗਾਤਾਰ ਸੁਨੇਹੇ ਵੀ ਦਿੰਦੇ ਰਹਿੰਦੇ ਸੀ। ਇਸ ਵੇਲੇ ਸਾਡੇ ਨਾਲ ਮੌਜੂਦ ਨੇ ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ, thank you. ਤੁਸੀਂ ਗਰਾਊਂਡ ਜ਼ੀਰੋ ਤੇ ਆ ਕੇ ਰਿਪੋਰਟ ਕਰ ਰਹੇ ਹੋ, thank you so much.
ਬਾਈ ਜੀ, ਕੀ ਲੱਗਦਾ ਹੈ ਕਿ ਇੱਕ ਵਾਰ ਫਿਰ ਤੋਂ ਕਿਸਾਨਾਂ ਨੂੰ ਦੁਬਾਰਾ ਫਿਰ ਤੋਂ ਉੱਠ ਕੇ ਉਸੇ ਤਰੀਕੇ ਦਾ ਸੀਨ ਕ੍ਰੀਏਟ ਕਰਨਾ ਪੈ ਗਿਆ, ਕਿਸਾਨਾਂ ਦੀ ਮਜਬੂਰੀ ਬਣ ਗਈ, ਜਾਂ ਫਿਰ ਪਿੱਛੇ ਕੋਈ ਹੋਰ ਗੱਲਬਾਤ ਆ, ਜਾਂ ਫਿਰ ਇਹ ਸਭ ਕੁਝ ਦੇ ਲਈ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ?
ਐਕਚੁਅਲੀ ਜ਼ਿੰਮੇਵਾਰ ਹੈਗਾ ਕਾਰਪੋਰੇਟ ਮਾਡਲ, ਇਕੱਲੇ ਇੰਡੀਆ ਦੇ ਵਿੱਚ ਨਹੀਂ, ਪੂਰੀ ਦੁਨੀਆ ਦੇ ਵਿੱਚ ਜਿਹੜੇ ਕਾਰਪੋਰੇਟਸ ਨੇ ਉਹ ਸਰਕਾਰਾਂ ਨੂੰ ਵੱਡੀਆਂ ਵੱਡੀਆਂ ਫੰਡਿੰਗ ਦਿੰਦੇ ਨੇ, ਜਿਹੜੀ ਵਿਚਾਰੇ ਕਿਸਾਨ ਦੇ ਕੋਲ ਤਾਂ ਪੋਸੀਬਲ ਨਹੀਂ, ਇਹਦਾ ਤਾਂ ਦਾਲ ਰੋਟੀ ਚੱਲ ਜੇ ਉਹੀ ਵੱਡੀ ਗੱਲ ਹੈ।
ਹੂੰ ਜੀ ਬਿਲਕੁਲ ਜੀ
ਇਹ ਪੂਰੀ ਦੁਨੀਆ ਦੀ ਪ੍ਰੋਬਲਮ ਹੈ। ਕਾਰਪੋਰੇਟ ਘਰਾਣਿਆਂ ਦਾ ਚੌਦਾਂ ਲੱਖ ਕਰੋੜ ਦੇ ਕਰੀਬ ਪਿਛਲੇ ਤਿੰਨ ਚਾਰ ਸਾਲਾਂ 'ਚ ਮਾਫ ਕਰਤਾ, ਉਹ ਫੰਡਿੰਗਾਂ ਦੇ ਦਿੰਦੇ ਨੇ ਸਰਕਾਰਾਂ ਨੂੰ।
ਜੀ
ਤੇ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਐਮ ਐਸ ਪੀ ਹੈ ਜਿਹੜਾ ਕਿਸਾਨਾਂ ਨੂੰ ਦਿੱਤਾ ਜਾਵੇ।
ਹੁਣ ਤੁਸੀਂ ਦੁਕਾਨ 'ਤੇ ਜਾਓ, ਕੋਈ ਵੀ ਚੀਜ਼ ਖਰੀਦੋ, ਟੁੱਥਪੇਸਟ, ਸਾਬਣ, ਕੁਝ ਵੀ, ਤੁਹਾਨੂੰ ਵੀ ਇੰਨੇ ਦੇ ਮਿਲੇਗੀ। ਸਿਰਫ ਕਿਸਾਨ ਹੀ ਇੱਦਾਂ ਦਾ ਵਾ, ਪੰਜ ਰੁਪਈਏ ਜਾਂ ਫਰੀ 'ਚ ਆਲੂ ਦੇ ਦਿਓ ਅਤੇ ਗ੍ਰਾਮਾਂ ਦੇ ਹਿਸਾਬ ਨਾਲ ਚਿਪਸ ਮਿਲਣੇ ਆ, ਹੈ ਨਾ।
ਹੂੰ ਬਿਲਕੁਲ ਜੀ।
ਅਤੇ ਕਿਸਾਨ ਤਾਂ ਹੀ ਰੋਂਦਾ ਹੈ ਕਿ ਯਾਰ ਸਾਨੂੰ ਐਮ ਐਸ ਪੀ ਦਾ ਕਾਨੂੰਨ ਬਣਾ ਦਿਓ ਕਿ ਸਾਡੀ ਸਰ੍ਹੋਂ, ਸਾਡੀ ਮੱਕੀ, ਸਾਡੀ ਜਿੰਨੀਆਂ ਵੀ ਫਸਲਾਂ ਨੇ ਵੀ ਇੰਨੇ 'ਚ ਵਿਕਣਗੇ ਅਤੇ ਆਪਾਂ ਸਾਰੀਆਂ ਫਸਲਾਂ ਬੀਜਾਂਗੇ, ਕਣਕ ਝੋਨੇ ਤੋਂ ਵੀ ਪਿੱਛਾ ਛੁੱਟ ਜਾਏਗਾ। ਅਤੇ ਕਿਸਾਨਾਂ ਦਾ ਜਿਹੜਾ ਰੇਟ ਹੈ C two plus fifty, Swaminathan ji report ਦੇ ਹਿਸਾਬ ਨਾਲ, ਜਿਨ੍ਹਾਂ ਨੂੰ ਭਾਰਤ ਰਤਨ ਦਿੱਤਾ ਸਰਕਾਰ ਨੇ, ਉਹਦੇ ਹਿਸਾਬ ਨਾਲ ਮਿਲ ਜੇ।
ਜੀ।
ਅਤੇ ਸ਼ਹੀਦ ਕਿਸਾਨਾਂ ਨੂੰ ਹਜੇ ਤੱਕ ਮੁਆਵਜ਼ਾ ਨਹੀਂ ਮਿਲਿਆ। ਐਗਰੀਕਲਚਰ ਸੋਧ ਬਿੱਲ ਹੈ, ਉਹਦੇ 'ਚੋਂ ਕਿਸਾਨੀ ਨੂੰ ਬਾਹਰ ਨਹੀਂ ਕੱਢਿਆ ਗਿਆ, ਕਿਸਾਨਾਂ ਨੂੰ ਜੇਲ੍ਹ ਦਾ ਉਹਦੇ 'ਚ ਹੈਗਾ ਵੀ ਤੁਸੀਂ ਅੱਗ ਲਾਓਗੇ।
ਹੂੰ
ਅਤੇ ਇੱਦਾਂ ਦੀਆਂ ਚੀਜ਼ਾਂ ਨੇ, ਜਾਇਜ਼ ਮੰਗਾਂ ਨੇ, ਸਰਕਾਰ ਨੇ ਜਿਹੜਾ ਪ੍ਰੋਮਿਸ ਕੀਤਾ ਸੀ, ਤਾਂ ਕਿਸਾਨੀ ਲੀਡਰਾਂ ਨੂੰ ਲੱਗਿਆ ਯਾਰ ਵੀ ਦੋ ਸਾਲ ਹੋ ਗਏ, ਵੀ ਮਜਬੂਰ ਹੋ ਕੇ ਉਹ ਆ ਰਹੇ ਨੇ ਅਤੇ ਆਪਾਂ ਕਿਸਾਨ ਹੋਣ ਦੇ ਨਾਤੇ ਆਪਣਾ ਫਰਜ਼ ਨਿਭਾ ਰਹੇ ਹਾਂ, ਸਪੋਰਟ ਕਰ ਰਹੇ ਹਾਂ।
ਜੀ, ਬਿਲਕੁਲ। ਬਾਈ ਜੀ, ਪਿਛਲੀ ਵਾਰ ਜਾਂ ਤਾਂ ਆਪਾਂ ਕਹਿ ਦਈਏ ਕਿ ਪ੍ਰਸ਼ਾਸਨ ਨੂੰ ਨਹੀਂ ਸ਼ਕਤੀ ਦਾ ਪਤਾ ਸੀ ਕਿ ਕਿਸਾਨ ਕਿਸ ਵੱਡੇ ਪੱਧਰ ਤੇ ਇੱਥੇ ਆ ਜਾਣਗੇ, ਤੇ ਕਿਸਾਨਾਂ ਕਿਸਾਨਾਂ ਨੇ ਪਿਛਲੀ ਵਾਰ ਰੋਕਾਂ ਟੋਕਾਂ ਬੇਸ਼ੱਕ ਲੱਗੀਆਂ ਪਰ ਪਾਰ ਕਰ ਲਈਆਂ ਸੀ, ਪਰ ਇਸ ਵਾਰ ਤੁਸੀਂ ਇੱਥੇ ਪਹੁੰਚੇ ਹੋ ਸ਼ੰਭੂ ਤੇ ਇੱਥੇ ਜਿਸ ਤਰੀਕੇ ਦੇ ਨਾਲ ਪੱਥਰ ਰੱਖੇ ਹੋਏ, ਸੀਮੈਂਟ ਦੇ ਨਾਲ ਪੱਕੀ ਕੰਸਟਰਕਸ਼ਨ ਕਰ ਦਿੱਤੀ ਗਈ ਹੈ, ਕਿੱਲ ਲਗਾ ਦਿੱਤੇ ਗਏ ਆ, ਸੈਵਨ ਲੇਅਰ ਇੱਥੇ ਜਿਹੜੀ ਬੈਰੀਗੇਟਿੰਗ ਕੀਤੀ ਹੋਈ ਹੈ, ਕੀ ਲੱਗਦਾ ਹੈ ਵੀ ਇਹ ਸਭ ਜ਼ਰੂਰੀ ਸੀਗਾ ਉਹਨੂੰ ਰੋਕਣ ਵਾਸਤੇ, ਜਿਹੜਾ ਅੰਨਦਾਤਾ ਹੈ ਦੇਸ਼ ਦਾ, ਜਿਹੜਾ ਹਰੀ ਕ੍ਰਾਂਤੀ ਲਿਆਉਂਦਾ ਹੈ, ਜਿਹੜਾ ਦਿਨ ਰਾਤ ਮਰਦਾ ਹੈ, ਜਿਹੜਾ ਸੱਪਾਂ ਦੀਆਂ ਸਿਰੀਆਂ ਮਿੱਧਦਾ, ਉਹਨਾਂ ਦੇ ਵਾਸਤੇ ਆਹ ਸਭ ਕੁਝ ਕਰਨਾ ਕੀ ਜ਼ਰੂਰੀ ਸੀ?
ਪਤਾ ਨਹੀਂ, ਮੈਨੂੰ ਤਾਂ ਕਈ ਵਾਰ ਹਾਸੀ ਵੀ ਆਉਂਦੀ ਹੈ, ਕਈ ਵਾਰੀ ਤਰਸ ਵੀ ਆਉਂਦਾ ਹੈ ਕਿ ਮਤਲਬ ਇਹ ਸਰਕਾਰਾਂ ਕਿੱਦਾਂ ਦੀਆਂ ਹੁੰਦੀਆਂ ਨੇ। ਜਿਹੜਾ ਤੁਹਾਡਾ ਅੰਨਦਾਤਾ ਹੈ, ਹੈ ਨਾ, ਉਹ ਕਿਹੜਾ ਏ ਕੇ ਫੋਰਟੀ ਸੈਵਨ ਲੈ ਕੇ ਆ ਰਿਹਾ, ਤੁਹਾਡੇ ਨਾਲ ਲੜਨ ਦਾ ਕੋਈ ਆ ਨਹੀਂ ਰਿਹਾ।
ਬਿਲਕੁਲ।
ਆਪ ਤੁਸੀਂ ਜਿਹੜਾ ਪ੍ਰੋਮਿਸ ਕੀਤੇ ਆ ਖੁਦ ਪਿਛਲੇ ਅੰਦੋਲਨ ਦੇ ਵਿੱਚੋਂ ਆਪਣੀਆਂ ਜਾਇਜ਼ ਮੰਗਾਂ ਲੈ ਕੇ ਆ ਰਿਹਾ।
ਹੂੰ
ਬਾਕੀ ਕੋਈ ਗੱਲ ਨਹੀਂ, ਇਹ ਵੀ ਆਪਣੇ ਨੇ ਬੈਰੀਕੇਡ ਲਾਉਣ ਵਾਲੇ, ਸਾਡੇ ਭਰਾ ਨੇ ਸਾਰੇ, ਔਰ ਪਤਾ ਲੰਗਰ ਲੈ ਕੇ ਆ ਰਹੇ ਆ, ਇਹਨਾਂ ਨੂੰ ਵੀ ਛਕਾਵਾਂਗੇ, ਸਰਕਾਰਾਂ ਆਉਣਗੀਆਂ ਉਹਨਾਂ ਨੂੰ ਵੀ ਛਕਾਵਾਂਗੇ, ਪਰ ਟੇਬਲ ਟੋਕ ਨਾਲ ਹੀ ਹੱਲ ਹੋਣਾ।
ਜੀ, ਬਿਲਕੁਲ ਜੀ।
ਵੈਸੇ ਮੀਟਿੰਗ ਵੀ ਹੈਗੀ ਹੈ ਸਰਕਾਰ ਦੇ ਨਾਲ, ਇੱਕ ਹੋ ਚੁੱਕੀ ਹੈ ਗੱਲ, ਤਾਂ ਪਿਆਰ ਨਾਲ ਹੀ ਨਿਬੜਨੀ ਹੈ, ਹੈ ਨਾ।
ਜੀ।
ਅਤੇ ਸਾਡੀ ਦਿਲੀ ਦੁਆ ਹੈ, ਕਿਸੇ ਕੋਲ ਟਾਈਮ ਨਹੀਂ ਇੰਨਾ ਹੈਗਾ ਆ ਕੇ ਇੱਥੇ ਮੱਥੇ ਲਾਈਏ ਸਰਕਾਰਾਂ ਨਾਲ, ਪਾਣੀ ਦੀਆਂ ਬੁਛਾਰਾਂ ਝੱਲੀਏ, ਆਂਸੂ ਗੈਸ ਝੱਲੀਏ, ਹੈ ਨਾ।
ਹੂੰ ਬਿਲਕੁਲ ਜੀ। ਜੀ।
ਕਿਸੇ ਕੋਲ ਟਾਈਮ ਨਹੀਂ, ਉਹ ਮਜਬੂਰੀ ਨੂੰ ਮਰਦੇ ਆ ਰਹੇ ਨੇ ਕਿਉਂਕਿ ਕਿਸਾਨੀ ਦਾ ਬੁਰਾ ਹਾਲ ਹੈ। ਸਾਰੇ ਛੱਡ ਛੱਡ ਕੇ ਇੱਥੋਂ ਬਾਹਰ ਨੂੰ ਜਾ ਰਹੇ ਨੇ ਕਿਉਂਕਿ ਇੱਥੇ ਸਾਰਿਆਂ ਨੂੰ ਲੱਗ ਰਿਹਾ ਯਾਰ ਇੱਥੇ ਫਿਊਚਰ ਹੀ ਨਹੀਂ ਹੈਗਾ ਕੋਈ, ਹੈ ਨਾ।
ਡੈਫੀਨੇਟਲੀ
ਕਿਸਾਨੀ ਘਾਟੇ 'ਚ ਜਾ ਰਹੀ ਹੈ। ਐਮ ਐਸ ਪੀ ਅਤੇ ਸੀ ਟੂ ਪਲੱਸ ਫਿਫਟੀ, ਉਹ ਜਿਹੜੀ ਦੋ ਚੀਜ਼ਾਂ ਨੇ ਮੇਨ, ਉਹ ਇਕੱਲੇ ਇੰਡੀਆ ਦੀ ਨਹੀਂ, ਪੂਰੀ ਦੁਨੀਆ ਦੇ ਵਿੱਚ ਇਹ ਚੀਜ਼ ਲਾਗੂ ਹੋ ਜੇ ਤਾਂ ਤਸਵੀਰ ਬਦਲ ਸਕਦੀ ਹੈ ਕਿਸਾਨਾਂ ਦੀ।
ਜੀ। ਤੇ ਇੱਕ ਤੁਹਾਡੇ ਕੋਲੋਂ ਮੈਂ ਗੀਤ ਵੀ ਸੁਣੂੰਗਾ ਜਿਹੜਾ ਤੁਸੀਂ ਲਿਖਿਆ, ਉਸ ਤੋਂ ਪਹਿਲਾਂ ਇੱਕ ਆਖਰੀ ਸਵਾਲ ਹੈ ਕਿ ਤੁਸੀਂ ਕਿਸ ਤਰੀਕੇ ਦੀ ਇਸ ਵਾਰ ਇਸ ਅੰਦੋਲਨ ਦੇ ਵਿੱਚ ਭੂਮਿਕਾ ਨਿਭਾਉਣ ਜਾ ਰਹੇ ਹੋ? ਹਾਲਾਂਕਿ ਫਿਫਟੀ ਫਿਫਟੀ ਸਿਚੁਏਸ਼ਨ ਹੈ, ਮੀਟਿੰਗ ਦੀ ਗੱਲ ਤੁਸੀਂ ਵੀ ਕੀਤੀ ਹੈ, ਮੀਟਿੰਗ ਹੋ ਵੀ ਰਹੀ ਹੈ ਤੇ ਹੋ ਸਕਦਾ ਉਹਦੇ 'ਚ ਕੋਈ ਆਊਟਕਮ ਨਿਕਲਿਆ ਵੀ, ਜੇ ਨਹੀਂ ਨਿਕਲਦਾ, ਮੰਨ ਲਓ ਬਾਈ ਚਾਂਸ ਨਹੀਂ ਆਊਟਕਮ ਨਿਕਲਦਾ, ਅੰਦੋਲਨ ਦੁਬਾਰਾ ਫਿਰ ਤੋਂ ਸ਼ੁਰੂ ਹੁੰਦਾ, ਤੁਸੀਂ ਕਿਸ ਤਰੀਕੇ ਦੀ ਭੂਮਿਕਾ ਨਿਭਾਓਗੇ, ਕੀ ਕੁਝ ਮਾਈਂਡ ਦੇ ਵਿੱਚ ਸੋਚਿਆ ਹੋਇਆ?
ਸਾਡਾ ਜੀ ਪਿਛਲੀ ਵਾਰ ਵੀ ਸਾਡੇ ਪਿੰਡ ਤੋਂ ਤਿੰਨ ਟਰਾਲੀਆਂ ਸੀਗੀਆਂ, ਸਾਡੇ ਵੀ ਸੀਗੀ, ਔਰ ਇੱਕ ਸਾਲ ਉੱਥੇ ਲੰਗਰ ਚੱਲੀ ਗਿਆ ਆਪਣਾ, ਆਪਾਂ ਸੇਵਾ ਕਰਦੇ ਰਹੇ ਉੱਥੇ ਜਾ ਕੇ ਲੰਗਰਾਂ ਦੀ।
ਜੀ ਜੀ
ਔਰ ਇਸ ਵਾਰ ਵੀ ਸਾਡੀ ਟਰੈਲੀ ਵੀ ਰੈਡੀ ਹੈ ਅਤੇ ਲੰਗਰ ਤਾਂ ਉਹ ਹਮੇਸ਼ਾ ਹੀ ਬਾਬੇ ਨਾਨਕ ਦਾ, ਸਾਡਾ ਨਹੀਂ ਹੈਗਾ, ਉਹ ਚੱਲਦਾ ਹੀ ਰਹਿਣਾ ਹੈ। ਅਤੇ ਆਪਾਂ ਪਹਿਲਾਂ ਇਹ ਗਾਣਾ ਕੀਤਾ, ਜੇ ਅੰਦੋਲਨ ਲੰਬਾ ਚੱਲਦਾ ਹੈ ਤਾਂ ਆਪਾਂ ਗਾਣੇ ਵੀ ਕਰੀ ਜਾਵਾਂਗੇ ਨਾਲ ਨਾਲ, ਅਤੇ ਉੱਥੇ ਲੰਗਰ ਦੀ ਸੇਵਾ ਵੀ ਕਰਾਂਗੇ, ਉੱਥੇ ਸਰਬੱਤ ਦੇ ਭਲੇ ਦਾ ਮੈਸੇਜ ਵੀ ਦੇਵਾਂਗੇ, ਉੱਥੇ ਮਾਨਸ ਕੀ ਜਾਤ ਏਕੈ ਪਹਿਚਾਨ ਉਹਦੀ ਗੱਲ ਵੀ ਕਰਾਂਗੇ, ਹਿੰਦੂ ਸਿੱਖ ਮੁਸਲਮਾਨ ਸਿੱਖ ਸਾਰੇ ਇਕੱਠੇ ਬਹਿ ਕੇ ਭਾਈਚਾਰਕ ਸਾਂਝ ਵੀ ਵਧਾਵਾਂਗੇ। ਇਕੱਲਾ ਮਤਲਬ ਇਹ ਇੱਕ ਪਲੇਟਫਾਰਮ ਹੈ ਅਤੇ credit goes to honourable Prime Minister ਸਾਹਿਬ।
ਹੂੰ ਜੀ,
ਪਿਛਲੀ ਵਾਰ ਵੀ ਉਹਨਾਂ ਨੇ ਸਾਨੂੰ ਸਾਰਿਆਂ ਨੂੰ ਇਕੱਠੇ ਕਰਤਾ ਅਤੇ ਇਸ ਵਾਰ ਫਿਰ ਆਪਾਂ ਜਾ ਕੇ ਪਿਆਰ ਦਾ ਸੰਦੇਸ਼ ਦੇਵਾਂਗੇ।
ਬਿਲਕੁਲ ਜੀ। ਤੇ ਕੋ ਚਾਰ ਸਤਰਾਂ, ਕਿਉਂਕਿ ਮੈਂ ਪਹਿਲਾਂ ਸੁਣੀਆਂ, ਮੇਰੇ ਦਿਲ ਨੂੰ ਬੜੀਆਂ ਛੂਈਆਂ ਉਹ ਸਤਰਾਂ, ਜਿਹੜਾ ਕੁਝ ਵੀ ਤੁਸੀਂ ਉਹਦੇ 'ਚ ਲਿਖਿਆ ਤੇ ਗੁਣਗੁਣਾਇਆ, ਇੱਕ ਵਾਰ ਸਾਡੇ ਦਰਸ਼ਕਾਂ ਨੂੰ ਉਹ ਜ਼ਰੂਰ ਸੁਣਾ ਕੇ ਜਾਓ।
ਹੋ ਭਰ ਲੋ ਟਰਾਲੀਆਂ ਤੇ ਖਿੱਚ ਲੋ ਤਿਆਰੀ, ਸੈਂਟਰ ਨਾ ਪੇਚਾ ਪੈਣਾ ਫੇਰ ਇੱਕ ਵਾਰੀ। ਭਰ ਲੋ ਟਰਾਲੀਆਂ ਤੇ ਖਿੱਚ ਲੋ ਤਿਆਰੀ, ਸੈਂਟਰ ਨਾ ਪੇਚਾ ਪੈਣਾ ਫੇਰ ਇੱਕ ਵਾਰੀ। ਜਦੋਂ ਕਰੇਂਗੀ ਕਿਸਾਨਾਂ ਨੂੰ ਖਰਾਬ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ। ਧੂੰਆਂ ਤੈਨੂੰ ਚੜ੍ਹਦਾ ਏ ਖੇਤਾਂ ਦੀ ਪਰਾਲੀ ਦਾ, ਸੋਨੇ ਜਿਹੀ ਫਸਲਾਂ ਨੂੰ ਪੁੱਤਾਂ ਵਾਂਗੂ ਪਾਲੀ ਦਾ। ਐਮ ਐਸ ਪੀ ਕਰਾਉਣੀ ਤੈਨੂੰ ਯਾਦ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ ਕਿਸਾਨ ਦਿੱਲੀਏ ਨੀ ਤੇਰੀ ਹਿੱਕ ਤੇ।
ਬਾ ਕਮਾਲ ਜੀ, ਬਹੁਤ ਵਧੀਆ, ਬਹੁਤ ਬਹੁਤ ਧੰਨਵਾਦ ਰੇਸ਼ਮ ਜੀ, ਬਹੁਤ ਤੁਸੀਂ ਸਮਾਂ ਦਿੱਤਾ, ਸਾਡੇ ਨਾਲ ਗੱਲਬਾਤ ਕੀਤੀ ਜੀ। so ਬਾਈ Resham Singh Anmol ਹੋਰਾਂ ਦੇ ਨਾਲ ਗੱਲਬਾਤ ਕੀਤੀ ਹੈ, ਉਹੀ ਉਹਨਾਂ ਨੇ ਦਿਲ ਦੀਆਂ ਗੱਲਾਂ ਸਾਂਝੀਆਂ ਕੀਤੀਆਂ ਨੇ, ਕਿਉਂਕਿ ਸਿਚੁਏਸ਼ਨ ਹੀ ਕੁਝ ਇਸ ਤਰੀਕੇ ਦੀ ਬਣੀ ਹੋਈ ਹੈ।
Thank you, thank you so much.
ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰੋਟੈਸਟ ਕਰ ਰਹੇ ਨੇ ਤੇ ਦੂਜੇ ਪਾਸੇ ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ ਹੈ ਤੇ ਰੋਕਾਂ ਟੋਕਾਂ ਬੇਸ਼ੱਕ ਲੱਗੀਆਂ ਨੇ। ਹਾਲਾਂਕਿ ਅੱਜ ਇੱਕ ਮੀਟਿੰਗ ਵੀ ਚੱਲ ਰਹੀ ਹੈ, ਕੇਂਦਰ ਨੇ ਸੱਦਾ ਦਿੱਤਾ, ਹਾਲਾਂਕਿ ਪਹਿਲੀ ਵਾਰ ਹੋਇਆ ਕੇਂਦਰ ਨੇ ਖੁਦ ਸੱਦਾ ਦਿੱਤਾ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਦੇ ਲਈ। ਹਾਲਾਂਕਿ ਇਸ ਤੋਂ ਪਹਿਲਾਂ ਭਗਵੰਤ ਸਿੰਘ ਮਾਨ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਨੇ, ਉਹ ਵਿਚੋਲਾ ਬਣੇ ਸੀ, ਉਹਨਾਂ ਨੇ ਇੱਕ ਮੀਟਿੰਗ ਕਰਵਾਈ ਸੀ ਕਿਸਾਨਾਂ ਦੇ ਨਾਲ, ਪਰ ਬੇਸਿੱਟਾ ਰਹੀ। ਪਰ ਅੱਜ ਵਾਲੀ ਮੀਟਿੰਗ ਦੇ ਵਿੱਚੋਂ ਕੁਝ ਕਿਆਸ ਲਗਾਏ ਜਾ ਰਹੇ ਕਿ ਹੋ ਸਕਦਾ ਕੋਈ ਨਾ ਕੋਈ ਜਿਹੜਾ ਹਾਲ ਹੀਲਾ ਇਸ ਪੂਰੇ ਸਿੰਘ ਦਾ ਨਿਕਲਿਆ ਆਵੇ। ਤੇ ਬਾਈ Resham Singh Anmol ਹੋਰਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਨੇ ਇੱਕ ਗੀਤ ਵੀ ਸਾਂਝਾ ਕੀਤਾ, ਆਪਣੇ ਦਿਲ ਦੀਆਂ ਗੱਲਾਂ ਵੀ ਸਾਂਝੀਆਂ ਕੀਤੀਆਂ ਤੇ ਅੱਜ ਉਹ ਇੱਥੇ ਸਿੰਘੂ ਬਾਰਡਰ ਦੇ ਉੱਤੇ ਪੁੱਜੇ ਹੋਏ ਨੇ। ਕੈਮਰਾ ਪਰਸਨ ਪ੍ਰਵੀਨ ਦੇ ਨਾਲ Mahinderjit Singh Chahal, Sky News Punjab, Shambhu border.